ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੂ මහලා เจතා කාර සතවා එක ඌවංකාර ਸਤ ਗੁਰ ਪ੍ਰਸਾਦਿ ਤੇਰੇ ਕਵਨ ਕਵਨ ਗੁਣ ਕਹਿ ਕਹਿਗਾਵਾ ਤੂ ਸਾਹਿਬ ਗੁਣੀ ਨਿਧਨਨਾ මැහැම බරණනසකා තුටාකුර යු්‍ය පගවන්නා තෙර කවන කවන ගොන කහැකහැගවා තුසාහිබගුණි නිෙදන්නා තුමරී මැහෙම බරන නාසාකව ठाकुर ऊच भगवान ना मैं हर हर नाम तर सोई जे ओ पावे ਓ ਰਾਖ ਮੇਰੇ ਸਾਹਿਬ ਮੈਂ ਤੁਝ ਬਿਨ ਅਵਰ ਨਾ ਕੋਈ ਰਹਾਉ ਮੈਂ ਤਾਨਦ ਮੇਰੇ ਸੁਆਮੀ ਮੈਂ ਤਉ ਦ ਆ ਗੈ ਅਰਦਾਸ ਮੈਂ ਹੋਰ ਥਾਉ ਨਹੀਂ ਜਿਸ ਪਹਿਕਰੋਂ ਬੇਨੰਤੀ ਮੇਰਾ ਦੁੱਖ ਸੁਖ ਤੁਝ ਹੀ ਪਾਸ ਵਿੱਚ ਧਰਤੀ ਸਿਤ ਕਾਸਟ ਅਗਨ ਤਰੀਜ ਬੱਕਰੀ ਸਿੰਗ ਇਕ ਤਾ ਥਾਏ ਰਾਖੇ ਮਾਨ ਹਰ ਜਪ ਬ੍ਰਾਹਮ ਭਉ ਦੂਰ ਕੀਜੈ ਹਰ ਕੀ ਵੜਾਈ ਦੇਖੋ ਸੰਤਹ ਹਰ ਨੇ ਮਾਣਿਆ ਮਾਣ ਦੇਵਾਈ ਜਿਓ ਤਰਤੇ ਚਾਰਨ ਤਲੇ ਤੇ ਉਪਰ ਆਵੈ ਤੇ ਉਹ ਨਾਨਕ ਸਾਧ ਜਨਾ ਜਗਤ ਆਣ ਸਭ ਪੈਰੀ ਪਾਇ ਹਰ ਕੀ ਵਡਿਆਈ ਦੇ ਪਹੋ ਸੰਤ ਹੈ ਹਾਰ ਨੇ ਮਾਨਿਆ ਮਾਨ ਦੇਵਾਏ ਜਿਉ ਧਰਤੀ ਚਰਨ ਤਲੇ ਤੇ ਨਕ ਸਾਦ ਜਨਾ ਜਗਤ ਆਣ ਸਭ ਪੈਰੀ ਪਾਏ ਵਾਹੇ ਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ ਸੁਹੀ ਮਹੱਲਾ ਚੌਥਾ ਘਰ ਸਤਵਾਂ ਇੱਕ ਓੰਕਾਰ ਸਤਿ ਗੁਰ ਪ੍ਰਸਾਦਿ ਤੇਰੇ ਕਵਨ ਕਵਨ ਗੋਣਾ ਕਹਿ ਕਹਿ ਗਾਵਾਂ ਤੂੰ ਸਾਹਿਬ ਗੁਣੀ ਨਿਧਾਨਾ ਤੁਮਰੀ ਮਹਿਮਾ ਬਾਰਨ ਨਾ ਸਾਕਾ ਤੂੰ ठाकुर ਊਚ ਭਗਵਾਨਾ